ਪਿਆਰੇ ਸਾਥੀਓ, ਮੈਂ Vivekotisekhan ਇੱਕ ਨਵੀਂ ਕਵਿਤਾ ਲੈ ਕੇ ਹਾਜ਼ਰ ਹੋਇਆ ਹਾਂ। ਤੇ ਸਾਥੀਓ, ਮੇਰੀ ਇਹ ਕਵਿਤਾ ਸੁਣੋ ਤੇ ਸੁਣ ਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਮੇਰਾ ਚੈਨਲ Viveksahtiksansaarchanal, ਉਹਨੂੰ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਸੁਣੋ ਕਵਿਤਾ। ਜ਼ਿੰਦਗੀ ਖੂਬਸੂਰਤ ਬਣ ਜਾਵੇਗੀ, ਜ਼ਿੰਦਗੀ ਖੂਬਸੂਰਤ ਬਣ ਜਾਵੇਗੀ, ਦੋਸਤੀ ਕਰ ਲਿਆ ਕਰ ਧੁੱਪਾਂ ਛਾਵਾਂ ਨਾਲ। ਆਵੇਗੀ ਨਾ ਮਨ 'ਚ ਉਦਾਸੀ, ਕਦੇ ਗੱਲਾਂ ਕਰ ਲਿਆ ਕਰ ਹਵਾਵਾਂ ਨਾਲ। ਜ਼ਿੰਦਗੀ ਖੂਬਸੂਰਤ ਬਣ ਜਾਵੇਗੀ, ਦੋਸਤੀ ਕਰ ਲਿਆ ਕਰ ਧੁੱਪਾਂ ਛਾਵਾਂ ਨਾਲ। ਕਦੇ ਨਾ ਮਨ ਵਿੱਚ ਆਵੇਗੀ ਉਦਾਸੀ, ਗੱਲਾਂ ਕਰ ਲਿਆ ਕਰ ਹਵਾਵਾਂ ਨਾਲ। ਸੋਨੇ ਚਾਂਦੀ ਦੀ ਚਮਕ ਕਰੇ ਅੱਖਾਂ ਅੱਗੇ ਹਨੇਰ, ਸੋਨੇ ਚਾਂਦੀ ਦੀ ਚਮਕ ਕਰੇ ਅੱਖਾਂ ਅੱਗੇ ਹਨੇਰ। ਛੱਡ ਨਾ ਆਪਣਿਆਂ ਨੂੰ, ਛੱਡ ਨਾ ਆਪਣਿਆਂ ਨੂੰ, ਇਹ ਜ਼ਿੰਦਗੀ ਮਿਲਣੀ ਨਹੀਂ ਫੇਰ। ਨਾ ਕਰਿਆ ਕਰ ਹੇਰਾ ਫੇਰੀਆਂ, ਨਾ ਕਰਿਆ ਕਰ ਹੇਰਾ ਫੇਰੀਆਂ, ਮਿਲ ਕੇ ਰਿਹਾ ਕਰ ਭਰਾਵਾਂ ਨਾਲ। ਇਹ ਜ਼ਿੰਦਗੀ ਖੂਬਸੂਰਤ ਬਣ ਜਾਵੇਗੀ, ਦੋਸਤੀ ਪਾ ਲਿਆ ਕਰ ਧੁੱਪਾਂ ਛਾਵਾਂ ਨਾਲ। ਨਿੱਤ ਪੜ੍ਹੇ ਪੋਥੀਆਂ, ਨਿੱਤ ਪੜ੍ਹੇ ਪੋਥੀਆਂ, ਕਰੇ ਅੱਖਾਂ ਮੀਚ ਧਿਆਨ। ਤੇਰੇ ਪੱਲੇ ਪਰਨਾ ਸੱਚਾ ਸੁੱਚਾ ਇਲਾਹੀ ਗਿਆਨ। ਕਰ ਲੈ ਸੇਵਾ ਮਾਨਵਤਾ ਦੀ, ਕਰ ਲੈ ਸੇਵਾ ਮਾਨਵਤਾ ਦੀ, ਭਰ ਲੈ ਝੋਲੀ ਮਿੱਠੀਆਂ ਦੁਆਵਾਂ ਨਾਲ। ਇਹ ਜ਼ਿੰਦਗੀ ਖੂਬਸੂਰਤ ਬਣ ਜਾਵੇਗੀ, ਦੋਸਤੀ ਕਰ ਲਿਆ ਕਰ ਧੁੱਪਾਂ ਛਾਵਾਂ ਨਾਲ। ਮਨ ਵਿੱਚ ਤੇਰੇ ਕਦੇ ਨਾ ਆਵੇਗੀ ਉਦਾਸੀ, ਗੱਲਾਂ ਕਰ ਲਿਆ ਕਰ ਕਦੇ ਹਵਾਵਾਂ ਨਾਲ। ਸਾਥੀਓ, ਇਹ ਮੇਰੀ ਇੱਕ ਰਚਨਾ ਸੀ ਜੋ ਮੈਂ ਤੁਹਾਡੇ ਅੱਗੇ ਸਾਂਝੀ ਕੀਤੀ ਹੈ। ਨਿੱਕੀਆਂ ਨਿੱਕੀਆਂ ਕਵਿਤਾਵਾਂ, ਗੀਤ ਮੈਂ ਅਕਸਰ ਹੀ Viveksahtiksansaarchanal ਤੇ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਿੰਦਾ ਹਾਂ। ਤੇ ਸਾਥੀਓ, ਮੇਰੀ ਬੇਨਤੀ, ਮੇਰੀ ਅਪੀਲ ਇਹੋ ਹੈ ਕਿ ਇਸ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਜੋ ਇਹ ਰਚਨਾਵਾਂ ਹੋਰ ਵੀ ਪੰਜਾਬੀ ਭੈਣ ਭਰਾਵਾਂ ਤੱਕ, ਸਰੋਤਿਆਂ ਤੱਕ, ਪਾਠਕਾਂ ਤੱਕ ਪਹੁੰਚ ਸਕਣ। ਤੇ ਮੈਂ ਇਹੋ ਉਮੀਦ ਕਰਾਂਗਾ ਕਿ ਤੁਸੀਂ ਮੇਰੀ ਬੇਨਤੀ ਨੂੰ ਜ਼ਰੂਰ ਸਵੀਕਾਰ ਕਰੋਗੇ। ਧੰਨਵਾਦ ਜੀ।